ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਮਾਂ ਦਾ ਹੇਰਵਾ। ਉਹ ਰੋਂਦੀ ਨਹੀਂ ਸੀ ਝੱਲੀ ਜਾਂਦੀ। ਬਾਰ-ਬਾਰ ਪਿੱਟਦੀ ਤੇ ਕਦੇ ਪਈ ਦਾ ਮੱਥਾ ਚੁੰਮਦੀ। ਆਸੇ-ਪਾਸੇ ਵਾਲੀਆਂ ਬੁੜ੍ਹੀਆਂ ਗੱਲਾਂ ਕਰ ਰਹੀਆਂ ਸਨ ਕਿ ਬੜੀ ਸੇਵਾ ਕਰੀ ਏ ਵਿਚਾਰੀ ਨੇ, ਹੇਜ ਤਾਂ ਮਾਰਨਾ ਈ ਐ। ਮੈਨੂੰ ਕੋਲ ਬੈਠੇ ਨੂੰ ਚਿੜ ਜਿਹੀ ਚੜ੍ਹ ਰਹੀ ਸੀ ਕਿ ਕੀ ਖੇਖਣ ਕਰੀ ਜਾਂਦੀ ਐ, ਪਰ ਮਾਂ ਦੇ ਮਰੀ 'ਤੇ ਕੀ ਕਹਿ ਸਕਦਾ ਸੀ। ਵੈਣ ਪਾਵੇ ਕਿ ਤੂੰ ਹੀ ਮੇਰੀ ਮਾਂ ਸੀ, ਧੀ ਦਾ ਸੋਚ ਲੈਂਦਾ ਰੱਬਾ, ਹਾਏ ਲੁੱਟੇ ਗਏ, ਫੇਰ ਆਪਦੇ ਪੱਟ ਪਿੱਟਦੀ। ਮੈਨੂੰ ਘਬਰਾਹਟ ਜਿਹੀ ਹੋਈ ਤੇ ਆਪਦਾ ਦੁੱਖ ਅੰਦਰੇ ਦੱਬ ਮੈਂ ਉੱਥੋਂ ਉੱਠ ਬੰਦਿਆਂ 'ਚ ਜਾ ਬੈਠ ਗਿਆ। ਫੱਫੇ ਕੁੱਟਣੀ ਨੇ ਕਦੇ ਜਿਉਂਦੇ ਮਾਂ ਨੂੰ ਨਹੀਂ ਸੀ ਬੁਲਾਇਆ। ਬੱਸ ਰੋਟੀ ਪਾਣੀ ਪਕਾ ਕੇ ਕਹਿ ਦਿੰਦੀ ਸੀ ਕਿ ਖਾ ਲਓ ਆ ਕੇ। ਨਾ ਕਦੇ ਮਾਂ ਕੋਲ ਬਹਿ ਕੇ ਕਦੇ ਦੁੱਖ-ਸੁੱਖ ਕਰਿਆ ਸੀ। ਕੇਰਾਂ ਮਾਂ ਦਾ ਬਲੱਡ ਵਧ ਗਿਆ ਤੇ ਮੈਂ ਆਖਿਆ ਕਿ ਮਾਂ ਕੋਲ ਬੈਠ, ਮੈਂ ਹੁਣੇ ਆਇਆ, ਡਾਕਟਰ ਨੂੰ ਬੁਲਾ ਲਿਆਵਾਂ। ਮੈਂ ਹੁਣੇ ਆਇਆ, ਡਾਕਟਰ ਨੂੰ ਬੁਲਾ ਲਿਆਵਾਂ। ਕਹਿੰਦੀ ਕਿ ਨਹੀਂ, ਮੈਂ ਨਹੀਂ ਕੋਲ ਬਹਿ ਸਕਦੀ, ਡਰ ਲੱਗਦਾ ਮੈਨੂੰ ਤਾਂ। ਕੀ ਬੋਲਦਾ, ਗੁਆਂਢੋਂ ਕਿਸੇ ਬੁੜ੍ਹੀ ਨੂੰ ਸੱਦ ਮਾਂ ਕੋਲ ਬਿਠਾ ਕੇ ਗਿਆ ਤੇ ਇਹ ਮਹਾਰਾਣੀ ਆਪਦੇ ਕਮਰੇ 'ਚ ਬਹਿ ਫੋਨ ਦੇਖ ਰਹੀ ਸੀ। ਕਿਵੇਂ ਸਮਝਾਉਂਦਾ ਉਹਨੂੰ, ਨਾੜੂਆ ਜੁੜਿਆ ਹੋਇਆ ਏ ਤੇ ਤਕਲੀਫ਼ ਹੁੰਦੀ ਏ ਜਦੋਂ ਮਾਂ ਤੜਫਦੀ ਏ। ਮੈਨੂੰ ਮਾਂ ਨੇ ਕਦੇ ਨਹੀਂ ਸੀ ਕਿ ਤੇਰੇ ਘਰੋਂ ਕੋਲ ਨਹੀਂ ਬਹਿੰਦੀ, ਪਰ ਬੰਦਾ ਅੰਨ੍ਹਾ ਥੋੜ੍ਹਾ ਹੁੰਦਾ, ਪਿਆਰ ਹੀ ਤਾਂ ਮੰਗਦੀ ਸੀ। ਹੁਣ ਹੋਰ ਭਲਾ ਮਾਵਾਂ ਕੀ ਚਾਹੁੰਦੀਆਂ ਨੇ। ਉਹਦੇ ਢਿੱਡ 'ਚ ਡਾਢਾ ਦੁੱਖ ਸੀ ਕਿ ਮੇਰੀ ਧੀ ਹੈ ਨਹੀਂ ਸੀ ਤੇ ਦੁੱਖ-ਸੁੱਖ ਕਰਨ ਵਾਲਾ ਕੋਈ ਨਹੀਂ ਏ। ਨੂੰਹ ਵੀ ਕਦੇ ਧੀ ਨਹੀਂ ਬਣੀ। ਹਰ ਗੱਲ 'ਚ ਕਿਸੇ ਮੂਹਰੇ ਬੁਰਾ ਬਣਾਉਂਦੀ ਰਹਿੰਦੀ। ਸਬਰ ਕਰ ਲਿਆ ਕਿ ਚੱਲ ਅੱਜ ਨਹੀਂ ਤਾਂ ਕੱਲ੍ਹ ਚੰਗੀ ਬਣੂ, ਪਰ ਕਿੱਥੇ ਇਹਦੀ ਪੂਛ ਵਿੰਗੀ ਰਹੀ। ਪਿਓ ਦੇ ਜਾਣ ਤੋਂ ਬਾਅਦ ਮਾਂ ਕੋਲ ਘੜੀ ਦੋ ਘੜੀ ਵੱਧ ਬਹਿਣ ਲੱਗ ਤਾਂ ਆਵਾਜ਼ਾਂ ਮਾਰ-ਮਾਰ ਸਤਾ ਦਿੰਦੀ ਤੇ ਕੋਲੇ ਬਹਾਨੇ ਨਾਲ ਉਠਾ ਲੈਂਦੀ। ਮਾਂ ਤੋਂ ਜਾਣ ਤੋਂ ਬਾਅਦ ਮੇਰਾ ਸੁਭਾਅ ਬਦਲ ਗਿਆ ਤੇ ਮੈਂ ਉਹਦੀ ਘੱਟ ਸੁਣਦਾ ਤੇ ਨਾ ਮੇਰਾ ਉਸ ਨਾਲ ਬੋਲਣ ਨੂੰ ਦਿਲ ਕਰਦਾ। ਉਹ ਤਾਅਨੇ ਮਿਹਣੇ ਦਿੰਦੀ ਰਹਿੰਦੀ ਤੇ ਕੰਨ ਬੰਦ ਕਰਕੇ ਸੁਣਦਾ ਰਹਿੰਦਾ, ਕਿਉਂਕਿ ਮਾਂ ਵਾਲਾ ਸਾਰਾ ਗੁੱਸਾ ਹੁਣ ਮੇਰੇ 'ਤੇ ਵਰ੍ਹਨ ਲੱਗਾ। ਇੱਕ ਦਿਨ ਘਰੋਂ ਬਿਨਾਂ ਦੱਸੇ ਹਜ਼ੂਰ ਸਾਹਿਬ ਚਲਾ ਗਿਆ ਤੇ 8 ਦਿਨਾਂ ਬਾਅਦ ਮੁੜ ਕੇ ਆਇਆ। ਆਉਂਦੇ ਨੂੰ ਆਪਦਾ ਬੁਰਾ ਹਾਲ ਕਰੀ ਬੈਠੀ ਰੋ-ਰੋ ਕੇ ਤੇ ਪੁੱਤ ਵੀ ਮੁਰਝਾਇਆ ਪਿਆ ਸੀ। ਕਹਿਣ ਲੱਗੀ ਕਿ ਮੇਰਾ ਨਹੀਂ ਤਾਂ ਆਪਦੇ ਜੰਮੇ ਜੀਅ ਦਾ ਸੋਚ ਲੈਂਦਾ। ਮੂੰਹੋਂ ਨਿਕਲ ਗਿਆ ਕਿ ਤੇਰੇ ਪੁੱਤ ਦਾ ਤਾਂ 7 ਦਿਨਾਂ 'ਚ ਬੁਰਾ ਹਾਲ ਹੋ ਗਿਆ ਤੇ ਮੇਰੀ ਮਾਂ ਦੇ ਪੁੱਤ ਕਿਵੇਂ ਮਾਂ-ਪਿਓ ਬਿਨ ਜ਼ਿੰਦਗੀ ਕੱਢੂ। ਮਾਂ ਨੂੰ ਯਾਦ ਕਰ ਭੁੱਬ ਨਿਕਲ ਗਈ, ਪਰ ਕੋਈ ਨੇੜੇ ਚੁੱਪ ਕਰਾਉਣ ਵਾਲਾ ਨਹੀਂ ਸੀ। ਉਹ ਮੂੰਹ 'ਚ ਬੁੜਬੁੜ ਕਰਦੀ ਕੰਮ ਕਰਨ ਲੱਗੀ। ਮੇਰੇ ਅੰਦਰਲੀ ਭੜਾਸ ਬਾਹਰ ਆਉਣਾ ਚਾਹੁੰਦੀ ਸੀ, ਪਰ ਆਪਦੇ ਜਵਾਕਾਂ ਦੇ ਮੂੰਹ ਨੂੰ ਚੁੱਪ ਰਿਹਾ। ਮਾਂ ਮੇਰੇ ਮੂੰਹ ਨੂੰ ਚੁੱਪ ਰਹੀ। ਮੈਂ ਮੋਟਰਸਾਈਕਲ ਦੀ ਕਿੱਕ ਮਾਰੀ ਤੇ ਖੇਤਾਂ ਨੂੰ ਚਲਾ ਗਿਆ।
ਮੂੰਹ 'ਚ ਗੀਤ ਗੁਣਗੁਣਾਉਂਦਾ ਜਾ ਰਿਹਾ ਸੀ ਕਿ ਮਾਵਾਂ ਬਿਨ ਕੋਈ ਨਾ ਗਲ ਲਾਉਂਦਾ। ਖੇਤ ਜਾ ਮਾਂ ਦੀ ਲਗਾਈ ਹੋਈ ਟਾਹਲੀ ਦੇ ਗਲ ਲੱਗ ਮਣ-ਮਣ ਰੋਇਆ। ਧੰਨਵਾਦ।